ਪੱਚੀ ਪੱਚੀ 50, ਕੋਈ ਗੋਰਾ ਲੱਭ ਕੇ ਦਿਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਤੁਸੀਂ ਬੜੇ ਚਲਾਕ ਆਉਂਦੇ, ਤੁਸੀਂ ਇੱਥੇ ਆਪਣੀ ਲਾਈਟ ਜਗਾਈ ਆ।
ਚਲਾਕ ਨਹੀਂ ਬਣਦਾ, ਹੈਗਾ ਹੀ ਆ। ਤੇ welcome back to our new YouTube video. ਮੇਰੀ ਭੈਣ, ਅੱਜ ਆਪਾਂ ਆਏ ਸੀਗੇ ਭੈਣ ਕੋ ਤੇ ਅੱਜ ਆਪਾਂ ਜਾ ਰਹੇ ਹਾਂ ਪੰਜਾਬ ਨੂੰ,
Mini Punjab ਨੂੰ।
ਹਾਂਜੀ, ਮਤਲਬ Mini Punjab ਨੂੰ। ਚਲੋ ਤੁਹਾਨੂੰ ਦਰਸ਼ਨ ਕਰਾਉਂਦੇ, ਉੱਥੇ ਜਾ ਕੇ ਦੇਖਦੇ ਹਾਂ ਕੀ ਪ੍ਰੋਗਰਾਮ ਆ, ਸਮਾਚਾਰ ਆ, ਤੁਹਾਨੂੰ ਦਿੰਦੇ ਆ ਅਪਡੇਟਸ। ਬਣੇ ਰਹੀਏ ਕੈਮਰਾਮੈਨ ਹਰਪਿੰਦਰ ਐਂਡ ਰਜਨੀਤ ਕੇ ਸਾਥ। Let's go. ਕਿੰਨਾ ਟਾਈਮ ਲੱਗਣਾ? 1 ਘੰਟਾ 18 ਮਿੰਟ। ਓਕੇ।
ਆਨੰਦ ਵਿੱਚ ਚਿਹਰਾ ਸੁਰਖ ਹੋ ਜਾਣਾ, ਚਿੰਤਾ ਹੀ ਨਾ ਰਹਿਣੀ। ਲੋਕਾਂ ਨੂੰ ਮੌਤ ਦੀ ਚਿੰਤਾ, ਇਹਨੂੰ ਮੌਤ ਸੁਰਖਰੂ ਕਰਦੀ ਹੈ, ਖੁਸ਼ੀ ਬਖਸ਼ਦੀ ਹੈ। ਖੈਰ, ਕੀ ਵੇਂਦਾ ਹੈ ਬਾਪੂ, ਜਿਨ ਸਿੰਘੋਂ ਨੇ ਕਲ ਮੌਤ ਕੇ ਸਾਹਿਲ ਥਾ ਉਤਰਨਾ, ਕਲ ਸੁਬਹ ਥਾ ਜਿਨ ਖਾਲਸੋਂ ਨੇ ਜੰਗ ਮੇਂ ਮਰਨਾ। ਵਾਲੀ ਸੇ ਸ਼ਹਿਦੋਂ ਕੇ ਹੁਆ ਜਬ ਹੈ ਗੁਜ਼ਰਨਾ, ਮੁਸ਼ਕਿਲ ਹੁਆ ਇਸ ਜਾ।
ਕਰਦੇ ਹਾਂ। ਕਿੰਨੀ ਖੁਸ਼ੀ ਹੁੰਦੀ ਹੈ ਨਾ, ਭਾਵੇਂ ਪੰਜਾਬ ਤਾਂ ਨਹੀਂ ਆਏ ਪਰ Mini Punjab ਆਏ, ਉਹਦੀ ਵੀ ਮਤਲਬ ਕਿ ਖੁਸ਼ੀ ਬਹੁਤ ਹੁੰਦੀ ਆ।
ਇੱਥੇ ਹੈਗਾ ਹੀ ਸਾਰਾ ਇਦਾਂ ਦਾ ਹੈ।
ਹਾਂਜੀ, ਵਰਮਾ ਜਵੈਲਰਸ ਇੱਧਰ ਤੇ ਸ਼ੈਰੀਡਨ ਹੋਮਸ। ਪੰਜਾਬੀ ਆ ਗਏ ਓਏ, ਆ ਗਏ ਪੰਜਾਬੀ, ਛਾ ਗਏ ਪੰਜਾਬੀ। ਆਪਣਾ ਪੰਜਾਬ ਹੋਵੇ, ਘਰ ਦੀ ਚਾਹ ਹੋਵੇ। ਨਿਊ ਭਾਰਤ।
ਓ ਯਾ, ਉੱਥੋਂ ਪਾਇਲ ਨੇ ਮੈਨੂੰ ਦੱਸਿਆ ਸੀ, ਇੱਧਰ ਹੀ ਆ ਅੰਕਲ ਜੀ ਦੇ ਘਰ। ਪਾਇਲ ਨੇ ਦੱਸਿਆ ਸੀ ਇੱਥੋਂ ਅੰਕਲ ਜੀ ਉਹ ਫੜਦੇ ਹੁੰਦੇ ਆ ਬੱਸ ਡਾਬੀ ਲਈ।
ਅੱਛਾ ਅੱਛਾ, ਓਕੇ। ਆਪਣਾ ਪਿੰਡ ਬਸ ਪਹੁੰਚਣ ਲੱਗੇ, ਗੁਰਦੁਆਰਾ ਸਾਹਿਬ ਨਾਲ ਹੀ ਆ।
ਉਹ ਹਾਂਜੀ।
ਹਾਂ, ਇੱਥੇ ਲੰਗਰ ਖਾਧਾ ਸੀ ਪਿਛਲੀ ਵਾਰ, ਯਾਦ ਭੁੱਲ ਗਏ। ਇੱਥੇ ਤਾਂ ਸਾਰੇ ਲੱਗੇ ਸੀਗੇ ਲੰਗਰ। ਜਗ੍ਹਾ ਨਹੀਂ ਭੁੱਲਦਾ ਮੈਂ, ਕਿੱਥੇ ਮਿਲ ਗਿਆ ਹੁਣ ਪੂਰੀਆਂ, ਛੋਲੇ ਭਟੂਰੇ।
ਆ ਕੀ ਆ? ਸੋਨਾ ਜਵੈਲਰਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚ ਗਏ ਅਸੀਂ ਗੁਰਦੁਆਰਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚ ਚੁੱਕੇ ਆਪਾਂ ਗੁਰਦੁਆਰਾ ਸਾਹਿਬ। ਹੁਣ ਕਰੀਏ ਦਰਸ਼ਨ। ਆਪਾਂ ਦੇਖਦੇ ਹਾਂ ਭੈਣ ਆਪਣੀ ਨੂੰ, ਉਹ ਹਾਲੇ ਪਹੁੰਚੇ ਨਹੀਂ ਹੈਗੇ, ਉਹਨਾਂ ਦੀ ਵੇਟ ਕਰ ਰਹੇ ਹਾਂ। ਤੇ ਹੁਣ ਆਪਾਂ ਦਰਸ਼ਨ ਕਰੇ ਸੀਗੇ ਗੁਰਦੁਆਰਾ ਸਾਹਿਬ, ਕਿਉਂਕਿ ਸਾਡਾ ਮੇਨ ਮਕਸਦ ਇਹੀ ਹੁੰਦਾ ਪਹਿਲਾਂ ਗੁਰੂ ਘਰ ਦਰਸ਼ਨ ਕਰ ਲਈਏ। ਤੇ ਹੁਣ ਆਪਾਂ ਜਾ ਰਹੇ ਹਾਂ ਇੱਥੋਂ ਦੀ ਮਾਰਕੀਟ 'ਚ, ਜਿਹੜੀ ਕਿ ਬੜੀ ਮਸ਼ਹੂਰ ਆ ਪੰਜਾਬੀ ਮਾਰਕੀਟ। ਤੇ ਚਲੋ ਤੁਹਾਨੂੰ ਲੈ ਚੱਲਦੇ ਉੱਥੇ। ਟ੍ਰੈਫਿਕ।
ਸਾਡਾ ਇੱਧਰ ਆਉਣ ਦਾ ਮੇਨ ਮਕਸਦ ਉਹ ਵੀ ਤੁਹਾਨੂੰ ਅਸੀਂ ਐਂਡ 'ਚ ਦੱਸਾਂਗੇ ਕਿ ਅਸੀਂ ਕਿਉਂ ਆਏ ਆ ਇੱਧਰ ਨੂੰ ਅੱਜ।
ਹਾਂਜੀ, ਮੇਨ ਮਕਸਦ ਬਾਅਦ ਦੱਸਾਂਗੇ, ਉਹ ਤਾਂ ਮੈਨੂੰ ਵੀ ਨਹੀਂ ਪੱਲਾ ਪਤਾ ਹੈਗਾ, ਸਰਪ੍ਰਾਈਜ਼। ਹਾਂ।
ਸਰਪ੍ਰਾਈਜ਼ ਨਹੀਂ ਆ ਤੁਹਾਡੇ ਲਈ।
ਚਲੋ ਮਿਲਦੇ ਹਾਂ ਤੁਹਾਨੂੰ, ਬਾਜ਼ਾਰ 'ਚ ਲੈ ਚੱਲਦੇ ਹਾਂ, ਜੁੜੇ ਰਹੋ ਸਾਡੇ ਨਾਲ।
Southall station.
ਆਹ ਗੁਰਦੁਆਰਾ ਸਾਹਿਬ ਜਿਹਦੀ ਤੁਸੀਂ ਗੱਲ ਕਰਦੇ ਸੀਗੇ।
ਹਾਂਜੀ, ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ Southall.
ਉਹ ਵੀ ਸਿੰਘ ਸਭਾ ਹੀ ਸੀਗਾ।
ਕਿਹੜਾ?
ਜਿੱਥੇ ਆਪਾਂ ਜਾ ਕੇ ਆਏ।
ਨਹੀਂ।
ਹਾਂਜੀ, ਸਿੰਘ ਸਭਾ ਸੀਗਾ।
ਓਕੇ।
ਉਹ ਪੰਜਾਬ ਨੈਸ਼ਨਲ ਬੈਂਕ ਆ ਗਿਆ ਮੇਰਾ। ਪੈਸੇ ਕਢਾ ਲਈਏ ਥੋੜੇ ਜਿਹੇ। ਇੱਧਰ ਵਾਲੇ ਖਾਤੇ ਤਾਂ ਹੈ ਨਹੀਂ, ਇੰਡੀਆ ਲਈ ਤਾਂ ਚੱਲ ਪਈ ਹੋਣਾ 5-10 ਹਜ਼ਾਰ।
ਦੇਸ਼ ਪਰਦੇਸ਼।
ਦੇਸ਼ ਹੋਵੇ ਪਰਦੇਸ ਹੋਵੇ, ਉਹ ਪੱਗ ਵਾਲਾ ਮੁੰਡਾ ਕੈਂਚੀ ਵਾਲਾ ਜੱਚਦਾ।
ਪੱਗ ਵਾਲਾ। ਉਹ ਉੱਥੇ ਕਿਤੇ ਕੁਛ ਉਹ ਵੀ ਹੈਗਾ ਉਹਨਾਂ ਦੇ ਗੁਰਦੁਆਰਾ ਸਾਹਿਬ ਦੂਜੇ ਪਾਸੇ, ਉੱਥੇ ਕੁਛ ਲਿਖਿਆ ਆ, ਸੱਸਾ ਰਾਰਾ।
ਸਰ ਉਹ ਸਰਵਣ ਭਵਨ ਆ ਨਾ, ਜਿੱਥੇ ਆਪਾਂ ਪਿਛਲੀ ਵਾਰ ਡੋਸਾ ਖਾਧਾ ਸੀ।
ਓ।
ਯਾਦ ਭੁੱਲ ਗਏ, ਜਦੋਂ ਇੰਨਾ ਸਪੈਸ਼ਲ ਡੋਸਾ ਮੈਨੂੰ ਉਹਨਾਂ ਨੇ ਦਿੱਤਾ ਸੀ ਪਿਆਜ਼ਾਂ ਵਾਲਾ, ਪਿਆਜ਼ ਇੱਧਰ ਰੱਖਤੇ ਸੀਗੇ।
PNB, PNB, PNB.
ਆਹ ਕੀ ਕਰੀ ਜਾਂਦਾ ਗੱਡੀ ਵਾਲਾ?
ਮੋਰ ਫੂਡਸ।
ਇੱਥੇ ਕਿ ਉਹ ਵੀ ਹੋਣਾ ਮੇਰੀ ਮਰਜ਼ੀ।
ਮੇਰੀ ਮਰਜ਼ੀ।
ਹਾਂਜੀ, ਇੱਧਰਲੀ ਸਾਈਡ ਆ, ਜਦੋਂ ਆਪਾਂ ਖੜ ਕੇ ਫੋਟੋਆਂ ਖਿਚਾਈਆਂ ਸੀ, ਮੈਨੂੰ ਯਾਦ ਆ ਹਲੇ ਤੱਕ।
ਆਂਦੇ ਸੂਟ ਲੱਗੇ ਥਾਨ।
ਹਾਂਜੀ, ਆ ਗਏ ਪੰਜਾਬੀ, ਛਾ ਗਏ ਪੰਜਾਬੀ, ਉਹ ਹਿਸਾਬ ਆ। ਇੱਥੇ ਹਾਕਾਂ ਮਾਰਦੇ, ਆਜੋ ਮੈਡਮ ਜੀ ਆਜੋ।
ਹਾਂ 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 ਆਪਾਂ ਆਂਦੇ ਆਂਦੇ ਮੇਰੀ ਮਰਜ਼ੀ ਆ ਗਈ ਬਸ ਆਹ ਕਹਿੰਦਾ ਸੀ ਉਦੋਂ ਬੰਦ ਸੀਗੀ।
ਹਾਂਜੀ ਹਾਂਜੀ।
ਆਪਾਂ ਇੱਥੇ ਕਿਤੇ ਲਾ ਲਈਏ ਗੱਡੀ।
ਇੱਥੇ ਕਿਤੇ ਕਿੱਦਾਂ ਲਗਾ ਲਾਂਗੇ?
ਕਿੰਨਾ ਟਾਈਮ ਆ?
ਉਹ ਅੱਗੇ ਬੋਰਡ ਦੇਖਦੇ ਆ।
ਲਗਾ ਦੇਣੀ ਆ ਇਹ। ਆਹ ਦੇਖੋ ਕੀ ਲਿਖਿਆ, Monday to
Monday to Saturday 9 to 6, Sunday 10 to 6.
Max pay at machine.
Pay by phone. ਹਾਂ, ਫਿਰ ਅਸੀਂ ਇੱਥੇ ਪੇ ਕਰ ਸਕਦੇ ਆ।
ਪਰ ਆਪਾਂ ਸਾਨੂੰ ਤੁਰ ਕੇ ਜਾਣਾ, ਜ਼ਿਆਦਾ ਜਾਣਾ ਪੈਣਾ।
ਬਟ ਆਪਾਂ ਆਹੀ ਰੋਡ ਤੇ ਹੀ ਆਣਾ ਸੀ ਬਸ, ਜਾਂ ਆਪਾਂ ਗਾਂਹ ਕਿਤੇ ਜਾਣਾ ਵਾ?
ਉਹ ਦੂਜਾ ਰੋਡ ਆ ਜਿੱਥੇ ਆਪਾਂ ਉਹ ਕਰਨਾ ਜਿੱਥੇ ਜਲੇਬੀ ਜੰਕਸ਼ਨ ਆ।
ਮਾਨ ਓਕੇ।
ਏਦਾਂ ਕਰਦੇ ਆ, ਆਪਾਂ ਇੱਥੇ ਲਾ ਲੈਂਦੇ ਹਾਂ ਇੱਕ ਵਾਰ, ਅੱਗੇ ਜਾ ਕੇ ਫੇਰ ਲਾ ਲਾਂਗੇ।
ਹੁਣ ਰਸ਼ ਆ ਇੱਥੇ, ਹੁਣ ਅਸੀਂ ਪਿੱਛੇ ਨੂੰ ਨਹੀਂ ਜਾ ਸਕਦੇ।
ਨਹੀਂ, ਪਿੱਛੇ ਨੂੰ ਨਹੀਂ, ਇੱਥੇ ਕਿਤੇ ਫਸਾ ਦੇਣੀ ਗੱਬੇ।
ਗੱਡੀ ਤੇ ਗੱਡੀ ਚੜੀ ਹੋਈ ਇੱਧਰ ਪਾਰਕਿੰਗ 'ਚ, ਤੁਸੀਂ ਕਿੱਥੇ ਫਸਾਉਂਗੇ?
ਉਹਦੇ ਜਦੋਂ ਉੱਪਰ ਚੜ੍ਹ ਕੇ ਲਾਈ ਹੋਆ। ਇੱਧਰਲੀ ਗਲੀ 'ਚ ਸਪੇਸ ਹੈਗੀ, ਦੇਖੋ ਤਾਂ।
ਨਹੀਂ, ਹਾਂ, ਵੈਜੀਟੇਰੀਅਨ ਇੰਡੀਅਨ ਰੈਸਟੋਰੈਂਟ ਆਹਾਰ।
ਆਹ ਆ ਮੇਨ ਸਟਰੀਟ ਹੈ ਨਾ।
ਓਕੇ।
ਹਾਂ, ਇੱਥੇ ਆ ਸਭ ਕੁਝ। ਹੁਣ ਇੱਥੇ ਕਿਤੇ ਲਾਉਣੀ ਪੈਣੀ ਗੱਡੀ। ਤੁਸੀਂ ਇੱਥੇ ਉਤਰੋ।
ਹੁਸ਼ਿਆਰਪੁਰ ਹੁਸ਼ਿਆਰਪੁਰ ਆ ਗਏ ਸੀ।
ਤੁਸੀਂ ਉਤਰੋ, ਮੈਂ ਹਨਾ ਇੱਥੇ ਗੱਡੀ ਕਿਤੇ ਦੇਖ ਕੇ ਲਾਵਾਂ ਤੇ ਉਹਨਾਂ ਨੂੰ ਫਿਰ ਬੁਲਾਵਾਂ ਉਹਨਾਂ ਨੂੰ, ਤੁਸੀਂ ਇੱਥੇ ਹੱਥ ਦੇ ਦਿਓ ਨਾ।
ਇੱਥੇ ਉਤਰਾਂ ਕਿੱਦਾਂ? ਇੱਧਰ ਤੁਸੀਂ ਕਿੱਦਾਂ ਉਤਾਰ ਦੋਗੇ ਮੈਨੂੰ?
ਉਹ ਪਿੱਛੇ ਉੱਦਾਂ ਇੱਕ ਗੱਡੀ ਦੇ ਪਿੱਛੇ ਹੀ ਆ। ਆ ਜਿੱਦਾਂ ਹੁਣ ਆਹ ਦੇਖੋ ਇੱਦਾਂ ਤਾਂ ਤਿਆਰ ਰਹੋ।
ਸੂਟ ਲੈ ਲਓ ਸੂਟ, ਸ਼ਾਲ ਲੈ ਲਓ ਸ਼ਾਲ। ਉਹ ਲਾਈਟਸ ਕਰਕੇ, ਲਾਈਟਸ ਦੀ ਰਿਫਲੈਕਸ਼ਨ ਪੈਂਦੀ ਪਈ ਇਹ 'ਚ, ਦੇਖੋ।
ਉਹ ਬੰਦ ਕਰ ਦੋ।
ਕੀ ਕੀ ਬੰਦ ਕਰਾਂ, ਦੱਸੋਗੇ?
ਲੋ ਲਾਈਟ ਚਲੋ।
ਤਾਂ ਵੀ ਉਹੀ ਆ, ਲੋ ਲਾਈਟ ਬੰਦ ਕੀਤਾ ਤਾਂ ਵੀ। ਹਾਂ ਯਾਰ, ਮੈਂ ਤੁਹਾਨੂੰ ਦੱਸਾਂ, ਇੱਥੇ ਹੈ ਨਾ ਜਿਹੜੇ ਉਹ ਆਪਣੇ ਉੱਥੇ ਹੈ ਨਾ ਡਾਰਬੀ ਚ ਸੂਟ 35 40 ਪਾਉਂਡ ਤੋਂ ਸਟਾਰਟ ਹੁੰਦੇ ਆ। ਨੋ ਡਾਊਟ ਉੱਥੇ ਸੂਟ ਦੀਆਂ ਸ਼ਾਪਸ ਬਹੁਤ ਆ, ਕਾਫੀ ਕਲੈਕਸ਼ਨ ਆ, ਬਟ ਇੱਧਰ ਨਾਲੋਂ ਤਾਂ ਘੱਟ ਆ ਉੱਦਾਂ। ਔਰ ਇੱਥੇ 10 ਪਾਉਂਡ ਤੋਂ ਸ਼ੁਰੂ ਹੁੰਦੇ ਆ ਸੂਟ। ਮੈਂ ਕਿਹਾ ਬੰਦੇ ਦਾ ਇੱਧਰਲਾ ਗੇੜਾ ਲੱਗੂਗਾ ਹਨਾ ਉਨੇ ਦੇ ਵਿੱਚ।
ਚਾਰ ਸੂਟ ਲੈ ਆਵੇ ਜਿੰਨੇ ਚ ਉੱਥੇ ਇੱਕ ਸੂਟ ਲੈਣਾ ਵਾ।
ਹਾਂ, ਸਹੀ ਆ। ਉੱਥੇ ਪਰ ਪਾਰਕਿੰਗ ਬੜੀ ਔਖੀ ਲੱਭੀ ਆ।
ਯਾਰ ਸਹੀ ਆ। ਹੁਣ ਜਿਹੜੀ ਮਿਲੀ ਆ ਪੇ ਬਾਏ ਫੋਨ, ਉਹ ਵੀ ਘੰਟੇ ਲਈ ਆ।
ਚੱਲ ਕਰਦੀ ਆ ਪੀ।
Good good.
ਹਾਂਜੀ, ਹੁਣ ਮੇਰੀ ਵਾਰੀ ਆ ਗਈ ਆ। ਧਮਾਕਾ ਇਸ਼।
ਆਹ ਦੇਖੋ ਤਾਂ 8 ਪਾਉਂਡ ਦੇ ਸੂਟ ਵੀ ਹੈਗੇ ਆ, ਦੇਖੋ। ਮਤਲਬ ਜਿੰਨੇ ਦੀ ਮੈਂ ਅੱਜ ਪੂਰੀ ਆਊਟਫਿਟ ਪਾਈ ਆ, ਮੈਂ ਕਹਿੰਦੀ ਇੰਨੇ ਦੇ ਵਿੱਚ ਮੈਂ 10 12 ਸੂਟ ਲੈ ਲਵਾਂ ਇੱਥੋਂ।
ਸਹੀ ਆ,
ਉਹ ਦੇਖੋ ਲਹਿੰਗੇ ਦੀ ਕਲੈਕਸ਼ਨ ਕਿੰਨੀ ਘੈਂਟ ਆ, ਪਰ ਉਹ ਗੱਡੀ ਦੇ ਪਿੱਛੇ ਆ ਗਈ।
ਸਹੀ ਗੱਲ ਆ। ਐਦਾਂ ਲੱਗਦਾ ਜਿੱਦਾਂ ਆਪਾਂ ਹਨਾ ਉੱਥੇ ਆਏ ਹੁੰਦੇ ਆ ਜਲੰਧਰ।
ਉਹ ਤਾਂ ਨੋ ਡਾਊਟ ਐਕਸਪੈਂਸਿਵ ਹੋਊਗੇ, ਬਟ ਸੋਹਣੇ ਆ।
ਹਾਂਜੀ, ਐਦਾਂ ਲੱਗਦਾ ਨਹੀਂ ਮੈਂ ਯੂਕੇ 'ਚ ਬੈਠਾ ਆ।
ਆਹ ਦੇ ਜੋਤ ਜੋਤ ਏਦਾਂ ਕਰਦਾ ਹੁੰਦਾ ਸੀ ਛੋਟਾ ਹੁੰਦਾ।
ਹਾਂ ਹਾਂ, ਜੋ ਤੂੰ ਕਰਦਾ ਹੁੰਦਾ ਸਭ ਕਰਦੇ ਏਦਾਂ ਹੀ। ਸੱਚੀ ਐਦਾਂ ਲੱਗਦਾ ਜਿੱਦਾਂ ਮੈਂ ਜਲੰਧਰ ਹੁੰਦਾ।
ਹਾਂ, ਮੈਂ ਤਾਂ ਸੀ ਸੀ ਏਦਾਂ ਕਰਦੀ ਜਿੱਦਾਂ ਮੈਂ ਮਿਰਚਾਂ ਲੱਗੀਆਂ ਹੁੰਦੀਆਂ, ਇੰਨੇ ਮੈਂ ਕੱਪੜੇ ਤੁੰਨ ਕੇ ਆਈ ਆ, ਫੇਰ ਵੀ ਠੰਡ ਲੱਗਦੀ ਪਈ ਆ।
ਠੰਡ ਆ, ਹਵਾ ਲੱਗਦੀ ਬਹੁਤ। Merry Christmas.
ਤੁਹਾਨੂੰ ਕੋਈ ਪੰਜਾਬੀ ਜੁੱਤੀ ਲੈ ਕੇ ਆਉਣ ਦੀ ਲੋੜ ਨਹੀਂ।
ਹਾਂ, ਪਰ ਮੇਰੇ ਤੋਂ ਹੈਗੀਆਂ ਆ ਦੋ ਚਾਰ, ਪਰ ਪੈਂਦੀਆਂ ਨਹੀਂ ਹੈਗੀਆਂ, ਗੁਰਦੁਆਰਾ ਸਾਹਿਬ ਜਾਣ ਵੇਲੇ ਪਾਈਦੀਆਂ ਆ।
ਹਾਂਜੀ ਹਾਂਜੀ।
ਹਾਂਜੀ,
ਅਸੀਂ ਤੁਹਾਨੂੰ ਆਵਾਜ਼ਾਂ ਮਾਰਦੇ ਸੀ।
ਖੜ ਜਾਓ ਤੁਸੀਂ, ਤਾਂ ਹੀ ਪਤਾ ਲੱਗੂਗਾ ਤੁਹਾਡੇ।
ਅਸੀਂ ਆਵਾਜ਼ਾਂ ਮਾਰਦੇ ਸੀ, ਅਸੀਂ ਕਹਿੰਦੇ ਸੀ ਮਾਰਕੀਟ ਦੇ ਅੰਦਰ ਨੂੰ ਚੱਲਦੇ
ਉੱਥੇ ਅੰਦਰ ਮਾਰਕੀਟ ਸੀਗੀ ਅੰਦਰ।
ਮੈਂ ਉੱਥੇ ਕਹਿੰਦੀ ਸੀ ਕਿ ਅੰਦਰ ਮਾਰਕੀਟ
ਆ।
ਦੁੱਧ ਕੱਢਿਆ, ਦੁੱਧ ਕੱਢਿਆ, ਕੋਈ ਗੱਲ ਨਹੀਂ।
ਆਊਗਾ।
ਓਏ ਬੱਚੋ ਚੁੱਪ ਰਹੀ, ਜੋ ਮਰਜ਼ੀ ਕੱਢ, ਘੁੰਮ ਲੈਂਦੇ ਸਾਨੂੰ।
ਹਾਏ, ਉਹ ਕਿਹੜਾ ਵਿਚਾਰਾ ਕੁਛ ਕਹਿੰਦਾ, ਦੇਖੋ ਤਾਂ ਕਿੰਨਾ ਕਿਊਟ ਜਿਹਾ ਮੂੰਹ ਬਣਾ ਕੇ ਬੈਠਾ ਹੈ ਵਿਚਾਰਾ।
ਹਾਂਜੀ,
ਛੋੜੀਏ।
ਬੀਬੀਆਂ ਦਾ ਪ੍ਰੋਗਰਾਮ ਬਣ ਗਿਆ ਹੁਣ ਸੂਟ ਲੈਣ ਦਾ, ਦੇਖਦੇ ਆ ਲੈਂਦੀਆਂ ਕਿ ਏਦਾਂ ਟਾਈਮ ਪਾਸ ਕਰਕੇ ਆਉਂਦੀਆਂ।
ਤੁਸੀਂ ਸੂਟ ਕਹਿ ਕੇ ਲਹਿੰਗੇ ਦੇਖਣ ਲੱਗ ਪਏ ਆ।
ਲਹਿੰਗੇ ਨਹੀਂ, ਉਹੀ ਸੂਟ, ਮਤਲਬ ਕਿ ਮੇਰੇ ਲਈ ਤਾਂ ਸਾਰੀਆਂ ਚੀਜ਼ਾਂ ਇੱਕੋ ਹੀ ਆ।
ਮੈਨੂੰ ਲੱਗਦਾ ਵੈਲਵਟ ਦੇ ਉੱਧਰ ਵੀ ਵੈਲਵਟ, ਹਾਂ, ਬਾਹਰ ਹੀ ਆ ਨਾ ਵੈਲਵਟ ਦੇ।
ਹਾਂ ਦੇਖੋ ਉੱਧਰ ਵੀ ਲੱਗੇ ਸੂਟ। ਨਹੀਂ, ਪ੍ਰੋਗਰਾਮ ਕੈਂਸਲ। ਚਲੋ ਵੈਲਵਟ ਹੈ ਨਹੀਂ, ਵੈਲਵਟ ਜਿਹੜੇ ਠੰਡ ਵਾਲੇ ਹੁੰਦੇ ਆ ਨਾ।
ਵੈਲਵਟ ਦੇ ਹੈ ਨਹੀਂ ਇੱਥੇ।
ਗੋਲ ਗੱਪਿਆਂ ਦੀ ਰੇਹੜੀ ਆ ਗਈ। ਨਹੀਂ ਕੋਰਨ ਆ ਸੱਚ, ਇਹ ਤਾਂ ਆਹ ਗੋਲ ਗੱਪੇ ਵੀ ਹੈਗੇ ਆ। ਇਹ ਤਾਂ ਲੱਗਦਾ ਹੀ ਨਹੀਂ ਮੈਂ ਯੂਕੇ 'ਚ ਆ। ਹਾਂ ਜੀਜਾ ਜੀ, ਇੱਥੇ ਆਓ, ਪਿਛਲੀ ਵਾਰ ਗਏ ਸੀ ਇੱਧਰ। ਇੱਥੇ ਤੁਹਾਨੂੰ ਲੱਗਦਾ ਕਿ ਆਪਾਂ ਯੂਕੇ ਆ? ਇਹ ਤਾਂ ਲੱਗਦਾ ਪਿੰਡ ਆ ਗਏ ਆ।
ਲੁਧਿਆਣੇ ਘੰਟਾ ਵੀ ਲੁਧਿਆਣੇ ਘੰਟਾ ਵੀ।
ਕਹਿੰਦਾ ਹਾਂਜੀ। ਟੋਪੀ ਦੇ ਉੱਪਰ ਨੂੰ ਚੱਕ ਮਾੜੀ ਜਿਹੀ, ਠੰਡ ਕਰਕੇ ਕੀਤੀ ਆ।
ਆਪੇ ਕਰ ਲੈਣ। ਉਹ ਤਾਂ ਆਈਆਂ ਨਹੀਂ, ਆਪਾਂ ਤੁਰੇ।
ਕੋਈ ਨਾ, ਆਪਾਂ ਘੁੰਮ ਲੈਂਦੇ ਆ। ਪੁੱਛ ਲਈਏ ਕਿਸੇ ਨੂੰ,
ਕੀ ਪੁੱਛਣਾ?
ਸੇਲ ਸੂਲ ਹੁੰਦੀ ਕੋਈ, ਖੋਲ ਕੇ ਬੈਠੇ ਆ।
ਕਿ ਟਾਈਮ ਪਾਸ ਹੀ ਆ।
ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ ਤੁਹਾਨੂੰ ਕੀ ਲੱਗਦਾ, ਇੱਥੇ ਸਮਾਨ ਸਮੂਨ ਵਿਕਦਾ ਹੋਊਗਾ ਕਿ ਨਹੀਂ? ਕਹਿੰਦੇ ਭਾਜੀ ਕਹਿੰਦੇ ਆ ਕਿ ਜੇ ਤਾਂ ਇਹਨਾਂ ਦੀਆਂ ਰੈਂਟ 'ਤੇ ਹੋਈਆਂ ਫਿਰ ਤਾਂ ਔਖਾ ਹੀ ਆ। ਬਾਕੀ ਸਾਨੂੰ ਵੀ ਨਹੀਂ ਪਤਾ। ਵੈਸੇ ਜੇ ਖੋਲ ਕੇ ਬੈਠੇ ਆ ਕੋਈ ਤਾਂ ਬਚਦਾ ਹੀ ਹੋਊਗਾ, ਤਾਂ ਹੀ ਬੈਠੇ ਆ।
ਚਲੋ ਨਹੀਂ।
ਨਹੀਂ ਆਉਣਾ ਉਹਨਾਂ ਨੇ,
ਪਤਾ ਨਹੀਂ।
ਉਹਨਾਂ ਦਾ ਪ੍ਰੋਗਰਾਮ ਕੈਂਸਲ ਹੋ ਜਾਂਦਾ। ਬਾਹਰੇ ਬਾਹਰ ਦੋ ਕੁ ਸੂਟ ਵਧੀਆ ਲਾਏ ਹੁੰਦੇ ਆ, ਅੰਦਰ ਉਹੀ ਹੁੰਦਾ। A to Z item ਮਿਲ ਜਾਂਦੀ ਹੈ ਇੱਥੋਂ ਨਾ ਸਾਰੀਆਂ ਹੀ। ਪੰਜਾਬ ਜਾਣ ਦੀ ਲੋੜ ਨਹੀਂ, ਬੰਦਾ ਇੱਥੋਂ ਹੀ ਲੈ ਸਕਦਾ ਐਮਰਜੈਂਸੀ ਜੇ ਲੈਣੀ ਹੋਵੇ ਉੱਦਾਂ ਵੀ। ਉਹ ਕਿੱਧਰ ਗਏ? ਸਾਨੂੰ ਛੱਡ ਕੇ ਆ ਪਤਾ ਨਹੀਂ ਕਿੱਧਰ ਚਲੇ ਗਏ। ਹਾਂਜੀ, ਸਰਦਾਰਨੀ ਜੀ ਦਾ ਹੀਲ ਵਾਲਾ ਚਾਅ ਪੂਰਾ ਹੋ ਗਿਆ ਤੇ ਹੁਣ ਪਾਉਣ ਲੱਗੇ ਬੂਟ।
ਯੈਸ।
ਤੇ
ਇੱਕ ਤਾਂ ਠੰਡ ਲੱਗਦੀ ਆ ਯਾਰ ਉੱਥੇ, ਫਿਰ ਤਾਂ ਹੀਟ ਬਸ ਹੋਈ।
ਹਾਂਜੀ, ਠੰਡ ਹੈਗੀ ਆ। ਔਰ ਜੀਜਾ ਜੀ ਕਹਿੰਦੇ ਇੱਥੇ ਪੂਰਾ ਦਿਲ ਲੱਗਾ ਪਿਆ ਹਨਾ, ਮਤਲਬ ਕਿ ਐਦਾਂ ਨਹੀਂ ਲੱਗਦਾ ਕਿ ਆਪਾਂ ਬਾਹਰ ਆ, ਪੂਰਾ ਮਾਹੌਲ ਬਣਿਆ ਪਿਆ ਪੰਜਾਬ ਵਾਲਾ। ਤੇ
ਪਰ ਇਹ ਵੀ ਤਾਂ ਸੋਹਣਾ ਲੱਗਦਾ ਬੰਦਾ ਕਦੀ ਕਦੀ ਆਵੇ।
ਹਾਂ, ਤੇ ਕਦੀ ਕਦੀ ਤੇ ਕਿਉਂ ਜੇ ਪੰਜਾਬ 'ਚ ਆਪਾਂ ਰਹਿੰਦੇ ਹਾਂ ਤੇ ਆਪਾਂ ਕਦੀ ਕਦੀ ਜਾਵਾਂਗੇ ਹਾਂ, ਪਰ ਇਹ ਆ ਕਿ ਜੀਜਾ ਜੀ ਕਹਿੰਦੇ ਇੱਥੇ ਕੰਮ ਕੁੰਮ ਦਾ ਔਖਾ ਆ ਨਾ, ਕੈਸ਼ 'ਤੇ ਹੀ ਆ ਜ਼ਿਆਦਾ।
ਇੱਥੇ ਦੇ ਮਾਹੌਲ ਦੇ ਹਿਸਾਬ ਨਾਲ ਕਹਿੰਦੀ ਆ।
ਔਰ ਦੂਜੀ ਗੱਲ ਇਹ ਵੀ ਆ ਕਿ ਇੱਥੇ ਕੋਈ ਗੋਰਾ ਹੀ ਨਹੀਂ ਦਿਖਿਆ ਸਾਨੂੰ, ਔਰ ਤੁਹਾਨੂੰ ਵੀ ਨਹੀਂ ਦਿਖਣਾ। ਤੁਸੀਂ ਪੂਰਾ ਬਲੌਗ ਦੇਖਿਓ ਸਾਡਾ, ਤੁਹਾਨੂੰ ਪਤਾ ਲੱਗ ਜੂਗਾ ਕੋਈ ਗੋਰਾ ਹੈਗਾ ਕਿ ਨਹੀਂ। ਇੱਥੇ ਸਿਰਫ ਏਸ਼ੀਅਨ ਹੀ ਆ। ਆਪਾਂ ਪੰਜਾਬੀ ਹੋ ਗਏ, ਪਾਕਿਸਤਾਨ ਹੋ ਗਏ, ਮਤਲਬ ਕਿ ਇੰਡੀਅਨ ਹੋ ਗਏ ਤੇ ਪਾਕਿਸਤਾਨ ਏਸ਼ੀਅਨ ਆ। ਆਹ ਦੇਖੋ ਮੇਰੀ ਭੈਣ ਆ ਗਈ।
ਜਲੇਬੀ।
ਹਾਂ, ਮੈਂ ਤਾਂ ਤੂੰ ਬੋਲਾ ਸਹੀ ਆਰਡਰ ਦਵਾਂ।
ਉਹ ਤਾਂ ਕੋਈ ਚੱਕਰ ਨਹੀਂ, ਜਾਵਾਂਗੇ ਬਸ ਅਸੀਂ ਵੀ ਨਾਲੇ।
ਨਹੀਂ ਥੋੜੀ ਪਾਈ ਆ ਜਿੰਨਾ ਕਿੰਨੀ ਖਾਣੀ।
ਪਾਈਆ ਕਿ ਆਪਾਂ ਇੱਕ ਇੱਕ ਦੋ ਦੋ ਖਾਣੀਆਂ ਬਸ ਇੱਥੇ।
ਪਾਈਆ ਬਹੁਤ ਹੁੰਦੀ, ਪਾਈਆ ਚ ਕਿੰਨੀਆਂ ਚੜਦੀਆਂ ਹੁੰਦੀਆਂ?
ਹਾਂ, ਬਹੁਤ ਅਸੀਂ ਪਿਛਲੀ ਵਾਰ ਪਾਈ ਲਈ ਸੀ।
ਉਹਨੇ ਉੱਥੇ ਕੰਡੇ ਜਿਹੇ ਤੇ ਰੱਖ ਕੇ ਜੋਕੀ ਜਾਣਾ, ਜੇ ਘੱਟ ਲੱਗੂਗੀਆਂ ਦੋ ਕੁ ਹੋਰ ਪਵਾ ਲਈ, ਫਿਰ ਅੱਧਾ ਕਿਲੋ ਕਰਾ ਲਾਂਗੇ। ਸਵਾਦ ਹੀ ਦੇਖਣਾ।
ਤੁਸੀਂ ਜਾ ਕੇ ਕਰਾਓ ਨਾ, ਦੀਦੀ ਨੂੰ ਕਹੀ ਜਾਂਦੇ ਕਰਾ ਲਈ।
ਹਾਂਜੀ, ਤੁਸੀਂ ਨਿਕਲੋ ਪਹਿਲਾਂ।
ਬਸ ਮੈਂ ਨਿਕਲ ਗਈ। ਕਰ ਦੋ ਲੌਕ।
ਵਾਹਿਗੁਰੂ ਜੀ। ਹਾਂ, ਸੁਣਾ ਇੱਥੇ ਜਲੇਬੀ ਜੰਕਸ਼ਨ,
ਯਾਦਾਂ ਤਾਜ਼ੀਆਂ ਕਰਾਓ।
ਜਲੇਬੀ ਬਾਈ। ਹਾਂ, ਕਿਉਂ
ਖੜ ਜਾ।
ਕਿਲੋ ਕਿਲੋ
ਅੱਗੇ ਲਗਾ ਹੁਣ ਜਦਾ।
ਕਿਲੋ ਨਹੀਂ ਕਰਾਉਣ ਲੱਗਾ?
ਖੜ ਜਾ, ਨਹੀਂ ਖਾਣਾ, ਅਸੀਂ ਨਹੀਂ ਖਾਣਾ।
ਆ ਸਪਰਿੰਗ ਰੋਲ, ਬ੍ਰੈਡ ਰੋਲ,
ਅਸੀਂ ਤੁਹਾਨੂੰ ਖਵਾਉਂਦੇ ਨਹੀਂ।
ਸਾਰੀ ਤਾਂ ਭੇਜਦੀ ਪਈ ਆ ਜਾ।
ਜਲੇਬੀ ਬਾਈ,
ਜੇ ਕੋਈ ਤੰਗੀ ਨਹੀਂ ਤਾਂ ਮਾਂ ਦੀ ਖਾਣੀ ਖਾ ਕੇ ਸੌਂਦੇ ਰਹੋ ਰਾਤ ਨੂੰ।
ਗਾਜਰ ਕਾ ਹਲਵਾ। ਵੈਸੇ ਪਿੰਨੀਆਂ ਪੁੱਛਦੇ, ਪਿੰਨੀਆਂ ਹੈਗੀਆਂ?
ਅੰਦਰ ਵੇ ਖਾਣੀ ਹੈ, ਅੰਦਰ ਵੇ, ਅੰਦਰ ਚੱਲਦੇ ਯਾਰ, ਆਜੋ।
ਹਾਂਜੀ, ਬਣਾ ਕੇ ਦਿੰਦੇ ਆ।
ਤੁਹਾਡੇ ਸਾਹਮਣੇ ਹੀ ਭਾਜੀ, ਦੇਖ ਲਓ।
ਹਾਂਜੀ, ਨਹੀਂ ਮੈਂ ਕਿਹਾ ਇੱਧਰ ਪਈਆਂ ਵੀ ਨਾ ਉਹ।
ਗਰਮ ਗਰਮ। ਨਹੀਂ, ਉਹ ਆਰਡਰ ਦੀ।
ਅੱਛਾ, ਆਰਡਰ ਤੇ ਆ। ਠੀਕ ਆ, ਫਰੈਸ਼ ਬਣਦੀ ਨਾ ਜਲੇਬੀ। ਚਲੋ ਜੀ, ਚਾਹ ਆ ਗਈ ਆ ਆਪਣੀ, ਖਾ ਪੀ ਲਿਆ ਜਿਹੜਾ ਖਾਣਾ ਸੀ ਚਾਹ ਪੀ ਕੇ।
ਮਾਮੂ ਮਾਮੂ ਮਾਮੂ।
ਹੁਣ ਚਲੀਏ ਘਰਾਂ ਨੂੰ। ਆਹ ਵਾਲਾ ਬਲੌਗ ਆਪਾਂ ਇੱਥੇ ਐਂਡ ਕਰ ਦੇਣਾ। ਨੈਕਸਟ ਪਾਰਟ ਦੇ ਵਿੱਚ ਸਾਡਾ ਦੇਖਿਓ ਆਪਾਂ ਕਿੱਥੇ ਜਾ ਰਹੇ ਹਾਂ। ਠੀਕ ਆ ਕਾਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ, ਚਾਹ ਪੀਏ ਹੁਣ, ਮਿੱਠਾ ਪਾ ਕੇ ਨਹੀਂ ਦਿੰਦੇ ਇੱਥੇ। ਆ ਜਾਓ, ਚਾਹ ਪੀ ਲਓ।
ਵਿਦ ਬ੍ਰੈਡ ਪਕੌੜਾ।
ਕੜਕ ਕੜਕ ਚਾਹ, ਬ੍ਰੈਡ ਪਕੌੜਾ ਖਾ ਲਿਆ, ਉਹਦਾ ਰਿਵਿਊ ਬਾਅਦ ਚ ਦਊਂਗਾ ਵੀ।
ਹਾਂਜੀ, ਕਬੂਤਰ ਵੀ ਹੈ ਮੇਰੇ, ਕਬੂਤਰ ਜਿਹਾ। ਹਾਂਜੀ, ਤੁਸੀਂ ਗੱਲਾਂ ਮਾਰਦੇ, ਗੱਲਾਂ ਮਾਰਦੇ ਆ ਤੁਸੀਂ ਚਾਹੁੰਦੀ ਭੋਗ ਲਾਉਂਦੇ ਉੱਧਰ ਸਾਰੇ ਜਾਣੇ ਮੇਰੇ ਪੁੱਤ ਨੂੰ।
ਬੁੱਗੂ
ਹੈਲੋ ਕਰ ਦੋ, ਹੈਲੋ, ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ।
ਜੀਜਾ ਜੀ ਉੱਪਰ ਲੈਟ ਹੋਣੀ। ਹਾਏ ਹਾਏ, ਮੇਰੇ ਸੋਹਣੇ ਜੀਜਾ ਜੀ ਸ਼ਰਮ ਆ ਗਏ। ਦੇਖੋ ਇੱਥੇ ਏਦਾਂ ਪਰੇਸ਼ਾਨੀ ਆਉਂਦੀ ਹੈ, ਐਂਬੂਲੈਂਸ ਫਸ ਗਈ ਹੈ ਤੇ ਲੰਘ ਨਹੀਂ ਸਕਦੀ, ਬੜਾ ਇਹਨੂੰ ਟਾਈਮ ਲੱਗ ਗਿਆ ਇੱਥੇ। ਤੇ ਉੱਧਰ ਹੁੰਦੇ ਆ ਤਾਂ ਹੁਣ ਮਿੰਟੋ ਮਿੰਟ ਹੀ ਕਿਤੇ ਦੀ ਕਿਤੇ ਪਹੁੰਚ ਜਾਣੀ ਸੀ, ਹਸਪੀਟਲ ਵੀ ਪਹੁੰਚ ਜਾਣੀ ਸੀਗੀ। ਹੁਣ ਤਾਂ ਇੱਥੇ ਤੱਕ ਹੀ ਪਹੁੰਚੇ, ਪਿੱਛੇ ਉਹ ਵਿਚਾਰੀ ਹੂਟਰ ਮਾਰਦੀ ਆਉਂਦੀ ਸੀਗੀ। ਕੋਈ ਰਾਹ ਘੱਟੇ ਦਿੰਦੇ ਆ ਇੱਧਰ ਪੰਜਾਬੀ, ਪੰਜਾਬੀ ਐਵੇਂ ਬਦਨਾਮ ਕਰੀ ਜਾਂਦਾ।
ਆਪੂ ਵੀ ਆਪਾਂ ਪੰਜਾਬੀ ਹੋਈ ਆ, ਪੰਜਾਬੀਆਂ ਨੂੰ ਉਦਾਂ ਹੀ ਵਿਚਾਰਿਆਂ ਨੂੰ।
ਨਹੀਂ ਫਿਰ ਜਦ ਦੇਖੋ ਤਾਂ ਹੁਣ ਉਹ ਦੇਖੋ ਗੱਭੇ ਫਸੀ ਹੋਆ ਹਨਾ, ਕੀ ਕੋਈ ਰਾਹ ਦੇ ਰਿਹਾ, ਕੋਈ ਸਾਈਡ ਤੇ ਨਹੀਂ ਕਰ ਰਿਹਾ। ਸਭ ਨੂੰ ਇਹ ਹੈ ਕਿ ਅੱਗੇ ਰੈੱਡ ਲਾਈਟ ਆ ਤੇ ਟ੍ਰੈਫਿਕ ਆ ਤੇ ਨਹੀਂ ਜਾਊਗਾ, ਪਰ ਜਿਹਨਾਂ ਨੇ ਰਾਹ ਦੇਣਾ ਨਾ ਉਹ ਸਾਈਡਾਂ ਤੇ ਕਰ ਲੈਂਦੇ ਆ ਇੰਨੀਆਂ ਚੌੜੀਆਂ।
ਇੱਥੇ ਆਪਾਂ ਨੂੰ ਸਾਰੇ ਪੰਜਾਬੀ ਮਿਲਦੇ ਆ। ਆਹ ਬੀਬੀ ਵੀ।
ਗਾਇਸ, ਚੈਲੰਜ ਆ ਤੁਹਾਨੂੰ, ਗੋਰਾ ਲੱਭ ਕੇ ਦਿਖਾ। 25 25 50, ਕੋਈ ਗੋਰਾ ਲੱਭ ਕੇ ਦਿਖਾ। ਇੱਥੇ ਉੱਦਾਂ ਤਾਂ ਮਾਹੌਲ ਵਧੀਆ ਹਨਾ, ਪਰ ਇਹ ਚੱਕਰ ਆ ਕਿ ਇੱਥੇ ਥੋੜਾ ਹਨਾ ਮਤਲਬ ਕਿ ਭੀੜ ਭੜੱਕਾ ਜਿਹਾ ਆ। ਆਹ ਦੇਖ ਉੱਦੇ ਤੂੰ ਰਹੇ, ਪ੍ਰਾਇਓਰਟੀ ਮੇਰੀ ਹੈ ਇੱਥੇ। ਤਾਂ ਐਦਾਂ ਇੱਥੇ ਲੋਕੀ ਧੱਕਾ ਕਰਦੇ ਆ ਥੋੜਾ, ਪੰਜਾਬ ਵਾਂਗੂ ਕਰਦੇ ਆ।
ਆ
ਜਿੱਦਾਂ ਆਪਣੇ ਉੱਥੇ ਕੋਈ ਰੂਲ ਹੈ ਨਹੀਂ, ਭਾਵੇਂ ਮੈਂ ਵੀ ਉੱਥੋਂ ਆ, ਮੈਂ ਵੀ ਏਦਾਂ ਚਲਾਉਂਦਾ ਸੀਗਾ, ਪਰ ਜਿੱਥੇ ਆਪਾਂ ਹੁਣ ਇਸ ਟਾਈਮ ਹੈਗੇ ਆ, ਉਸ ਕੰਟਰੀ 'ਚ ਰਹਿ ਰਹੇ ਆ, ਆਦਤ ਵੀ ਪੈ ਜਾਂਦੀ ਆ, ਪਰ ਉੱਥੇ ਆਪਾਂ ਹੈਗੇ ਆ ਤਾਂ ਉੱਥੇ ਦੇ ਰੂਲ ਫੋਲੋ ਕਰਨੇ ਚਾਹੀਦੇ ਆ ਹਨਾ।
ਉੱਥੇ ਦੀ ਆਦਤ ਪੈ ਜਾਂਦੀ ਹੈ ਨਾ।
ਜੇ ਸਾਰੇ ਏਦਾਂ ਧੱਕੇਸ਼ਾਹੀ ਨਾਲ ਅੱਗੇ ਅੱਗੇ ਲੰਘੀ ਜਾਓਗੇ, ਫੇਰ ਤਾਂ ਔਖਾ ਕੰਮ, ਫੇਰ ਤਰੱਕੀ ਕਿੱਥੋਂ ਹੋ ਜੂਗੀ?
ਹੈ।
ਇਸ ਕਰਕੇ ਸਮਝਦਾਰ ਬਣੋ, ਉਹ ਨਿਆਣਪੁਣਾ ਛੱਡੋ। ਮੈਂ ਵੀ ਪਹਿਲਾਂ ਬਥੇਰਾ ਕੀਤਾ, ਪਰ ਸਮਝਦਾਰ ਬਣੋ। ਜੇ ਤੁਸੀਂ ਅੱਜ ਉਹ ਕਰਦੇ ਪਏ ਆ ਤੇ ਨਾ ਕਰੋ, ਜੇ ਆਉਣ ਵਾਲੇ ਸਮੇਂ 'ਚ ਕਰਨਾ ਹੈ, ਤੁਹਾਡੀ ਏਜ ਉੱਥੇ ਆ 19 ਕਾ, ਨਵੀਂ ਨਵੀਂ ਗੱਡੀ ਚਲਾਉਣ ਲੱਗੇ ਆ ਤਾਂ ਨਾ ਕਰੋ। ਇਹ ਕੋਈ ਫਾਇਦਾ ਨਹੀਂ ਹੈਗਾ ਇਹਨਾਂ ਚੀਜ਼ਾਂ, ਸਭ ਐਵੇਂ ਹੀ ਆ, ਬਸ ਫੁਕਰੀਆਂ ਇਹ ਸਭ। ਹਾਂਜੀ, ਤੇ ਇੱਕ ਗੱਲ ਮੈਂ ਹੋਰ ਦੱਸਣੀ ਭੁੱਲ ਗਿਆ। ਇਹਨਾਂ ਸਿਟੀਜ਼ ਦੇ ਵਿੱਚ ਲੰਡਨ, Southall ਜਿਹੜੇ ਕੰਜਸਟਡ ਏਰੀਆ, ਜਿੱਦਾਂ ਬਰਮਿੰਘਮ ਵੀ ਹੋ ਗਿਆ, ਜਿੱਥੇ ਆਪਣੇ ਜ਼ਿਆਦਾ ਪੰਜਾਬੀ ਆ ਜਾਂ ਏਸ਼ੀਅਨ ਕਮਿਊਨਿਟੀ ਆ ਨਾ, ਉੱਥੇ ਇੰਸ਼ੋਰੈਂਸਾਂ ਵੀ ਤਾਂ ਹੀ ਮਹਿੰਗੀਆਂ ਆ ਕਿਉਂਕਿ ਲੋਕੀ ਚਲਾਉਂਦੇ ਆ ਥੋੜੇ ਖਰਾਬ ਤਰੀਕੇ ਨਾਲ। ਮਤਲਬ ਕਿ ਮੁੱਕ ਦੀ ਗੱਲ, ਮੇਨ ਕੋਸ ਹੈ ਇੱਥੇ ਐਕਸੀਡੈਂਟ ਹੋਣ ਦੇ ਜ਼ਿਆਦਾ।
ਰਿਸਕੀ ਵੇ ਨਾਲ ਚਲਾਉਂਦੇ ਆ।
ਗੱਡੀ ਕਦੇ ਕਿਤੇ ਲੱਗ ਗਈ, ਕਦੇ ਕਿਤੇ ਲੱਗ ਗਿਆ, ਤੇ ਪਾਰਕਿੰਗ ਇੱਥੇ ਹੈ ਨਹੀਂ, ਰਿਸਟ੍ਰਿਕਟਡ ਏਰੀਏ ਆ ਸਾਰੇ, ਕੰਟਰੋਲਡ ਜ਼ੋਨ ਆ ਨਾ। ਇਸ ਕਰਕੇ ਇੱਧਰ ਇੰਸ਼ੋਰੈਂਸ ਵੀ ਮਹਿੰਗੀ ਹੁੰਦੀ ਹੈ। ਉਹਨਾਂ ਨੂੰ ਪਤਾ ਕਿ ਇੱਥੇ ਮਾੜੀ ਮੋਟੀ ਲੱਗ ਜਾਂਦੀ, ਕੋਈ ਨਾ ਕੋਈ ਕੇਸ ਹੁੰਦਾ ਰਹਿੰਦਾ ਆ, ਇਸ ਕਰਕੇ ਫਿਰ ਇੰਸ਼ੋਰੈਂਸਾਂ ਵੀ ਮਹਿੰਗੀਆਂ ਆ। ਚਲੋ ਬਾਕੀ ਸਭ ਦੇ ਨਾਲ ਹੀ ਆ ਜਿੱਦਾਂ ਵੀ ਆ।